ਅੱਜ ਕੀ ਨਾਲ ਕੀ ਮੁਸ਼ਕਲ ਆ ਰਹੀ ਹੈ?
ਮੇਰਾ ਨਾਮ ਪਰਮਜੀਤ। ਮੁਸ਼ਕਲ ਇਹੋ ਹੀ ਆ ਵੀ ਸੀਵਰੇਜ ਜਿਹੜੇ ਬੰਦ ਪਏ ਆ, ਜਦ ਮੀਂਹ ਦੋ ਤਿੰਨ ਮਹੀਨੇ ਹੋ ਗਏ ਪੈਂਦਿਆਂ ਨੂੰ, ਸੀਵਰੇਜ ਬੰਦ ਆ ਤੇ ਫਿਰ ਪਾਣੀ ਜਿਹੜਾ ਜਾਂਦਾ ਨਹੀਂਗਾ, ਗੰਦਗੀ ਫੈਲੀ ਹੋਈ ਆ। ਸਾਰੇ ਕਹਿਣ ਤੇ ਇਹੋ ਹੀ ਡਏ ਆ ਵੀ ਸਫਾਈ ਹੋਣੀ ਚਾਹੀਦੀ ਆ, ਸਫਾਈ ਹੁੰਦੀ ਨਹੀਂਗੀ ਤੇ ਦਿੱਕਤਾਂ ਬਹੁਤ ਆਉਂਦੀਆਂ ਪਈਆਂ। ਬਸ ਇਹੋ ਹੀ ਆ, ਹੋਰ
ਕਿਉਂ ਨੀ ਸਫਾਈ ਹੋ ਰਹੀ ਇਲਾਕੇ ਦੇ ਕੌਂਸਲਰ?
ਕਾਉਂਸਲਰ ਨੂੰ ਕਹੀਦਾ ਤੇ ਉਹ ਕਹਿੰਦਾ ਵੀ ਮੇਰੇ ਆਖੇ ਨਹੀਂ ਲੱਗਦੇ। ਫਿਰ ਭੇਜਦਾ ਵੀ ਇਹਨੇ ਮਾੜਾ ਮੋਟਾ ਕਰਕੇ ਵਾਂਸ ਜਿਹਾ ਲਾ ਕੇ ਤੁਰ ਜਾਂਦੇ ਆ, ਉਹ ਮੁੜ ਕੇ ਫੇਰ ਬੰਦ ਹੋ ਜਾਂਦਾ। ਇੱਥੇ ਇੰਨਾ ਪਾਣੀ ਆ, ਦੁਨੀਆ ਦਾ ਇੰਨਾ ਆਵਾਜਾਈ ਆ, ਆਵਾਜਾਈ ਹਰ ਕੋਈ ਬੱਚਾ ਆ, ਬੱਚਾ, ਸਿਆਣਾ, ਨਿਆਣਾ, ਜਨਾਨੀਆਂ ਵੀ ਸਭ ਲੰਘਦੇ ਇੱਥੋਂ, ਸਭ ਦੇ ਪੈਰ ਭਿੱਜਦੇ ਆ। ਗੰਦਗੀ ਬੜੀ ਆ, ਸਭ ਪੈਰ ਲਿਬੜ ਜਾਂਦੇ ਨੇ ਤੇ ਮੱਖੀ ਮੱਛਰ ਜਿਹੜਾ ਬਹੁਤ ਪੈਦਾ ਹੋ ਰਿਹਾ, ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਤੇ ਜੇ ਇਹੋ ਹੀ ਹਾਲ ਰਿਹਾ ਤੇ ਲੋਕ ਮਰਨਗੇ ਫਿਰ, ਲੋਕਾਂ ਨੇ ਤੇ ਫਿਰ ਮਰਨਾ ਹੀ ਆ, ਬਿਮਾਰੀਆਂ ਫੈਲਣਗੀਆਂ।
ਠੀਕ ਹੈ ਜੀ, ਠੀਕ ਹੈ।
ਤੇ ਲਾਇਆ ਨੀ ਜਾਂਦਾ।
ਸਤਿ ਸ਼੍ਰੀ ਅਕਾਲ ਭਾਜੀ। ਭਾਈ ਮੇਰਾ ਨਾਮ ਮਨੀਸ਼ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਭਾਜੀ ਆਪਣੀ ਇੱਥੇ ਸ਼ੋਪ ਹੈਗੀ ਆ ਆਪਣੀ ਨਾਲ ਹੀ, ਤੇ ਭਾਜੀ ਸੱਤ ਅੱਠ ਮਹੀਨੇ ਹੋ ਗਿਆ ਮਤਲਬ ਕਿ ਇੱਥੋਂ ਸੀਵਰ ਲੀਕ ਹੁੰਦਾ।
ਹਾਂ ਹਾਂ।
ਕੌਂਸਲਰ ਸਾਹਿਬ ਨੂੰ ਕਹੀਦਾ, ਉਹ ਆਂਦੇ ਆ, ਮਾੜੀ ਮੋਟੀ ਸੋਟੀ ਮਾਰ ਕੇ ਕਾਰਪੋਰੇਸ਼ਨ ਵਾਲੇ ਚੱਲ ਜਾਂਦੇ ਆ, ਫਿਰ ਅਗਲੇ ਦਿਨ ਉਹੀ ਹਾਲ ਹੁੰਦਾ ਜੀ। ਤੁਸੀਂ ਵੇਖ ਸਕਦੇ ਇੱਥੇ ਪੈਦਲ ਬੰਦੇ ਦਾ ਆਣਾ ਜਾਣਾ ਮੁਸ਼ਕਲ ਹੋਇਆ ਪਿਆ ਜੀ, ਕਿ ਸਮੈਲ ਇੰਨੀ ਆ, ਮੱਛਰ ਇੰਨਾ ਵਾ, ਸਾਰਿਆਂ ਘਰ ਬੱਚੇ ਹੈਗੇ ਹਨਾ, ਬਿਮਾਰੀ ਦਾ ਘਰ ਇਸ ਟਾਈਮ ਬਣਿਆ ਪਿਆ ਜੀ। ਤੇ ਤੁਸੀਂ ਇੱਕ ਨਹੀਂ ਮਾੜਾ ਕੈਮਰਾ ਕਰਕੇ ਉੱਧਰ ਵਿਖਾਓ ਕਿ ਪੈਦਲ ਬੰਦੇ ਦਾ ਲੰਘਣਾ ਹੀ ਔਖਾ ਹੋਇਆ ਪਿਆ ਜੀ।
ਕਿੰਨੇ ਨੰਬਰ ਵਾਰਡ ਹੈ ਭਾਈ?
ਇਹ ਆਪਣੀ ਕਿੰਨੀ ਹੈ? ਅਠਾਰਾਂ ਸਤਾਰਾਂ ਨੰਬਰ ਵਾਰਡ ਮੁਸਤਾਬਾਦ ਹੈਗਾ ਆਪਣਾ। ਹਾਂਜੀ।
ਇਸ ਬਾਰੇ ਕੌਂਸਲਰ ਨੂੰ ਕਿਹਾ ਗਿਆ ਤੁਹਾਡੇ ਵੱਲੋਂ?
ਭਾਈ ਕੌਂਸਲਰ ਸਾਹਿਬ ਨੂੰ ਕਿਹਾ ਵਾ, ਉਹ ਬੰਦੇ ਘੱਲਦੇ ਆ, ਉਹ ਆਪਣੀ ਮਾੜੀ ਜਿਹੀ ਫਾਰਮੈਲਿਟੀ ਕਰਦੇ ਚੱਲ ਜਾਂਦੇ ਆ। ਇੱਥੇ ਚਾਹੀਦਾ ਇੱਥੇ ਟੈਂਕ ਆਵੇ, ਇੱਥੋਂ ਸਾਰਾ ਪ੍ਰੋਪਰ ਸਾਫ਼ ਕਰ- ਕੀਤਾ ਜਾਵੇ ਇਹਨੂੰ ਸੀਵਰ ਨੂੰ, ਕਿ ਮਤਲਬ ਕਿ ਅੰਦਰ ਜਿਹੜਾ ਗੰਦ ਹੈਗਾ, ਜੋ ਵੀ ਦੀ ਗਾਰ ਹੈਗੀ, ਉਹ ਚੰਗੀ ਤਰ੍ਹਾਂ ਕੱਢਿਆ ਜਾਵੇ ਤੇ ਚਾਂਗੀ ਦੀ ਸਪਲਾਈ ਚੰਗੀ ਤਰ੍ਹਾਂ ਹੋਵੇ। ਹਾਂ ਭਾਜੀ ਮੈਂ ਆਪਣੇ ਹੱਥੀਂ ਖੁਦ ਆਨਲਾਈਨ ਕੰਪਲੇਂਟਾਂ ਵੀ ਪਾ ਕੇ ਵੇਖੀਆਂ ਜੀ, ਮਤਲਬ ਕੋਈ ਸੁਣਵਾਈ ਨਹੀਂ ਜੇ ਹੈਗੀ।
ਇਹਦੇ ਬਾਰੇ ਨਹੀਂ ਕਿਹਾ ਗਿਆ ਜਿਹੜੀ ਤੁਸੀਂ ਗੱਲ ਕਹਿ ਰਹੇ?
ਸਾਰਿਆਂ ਨੇ ਪਾਈਆਂ ਆਨਲਾਈਨ, ਲਿਖ ਕੇ ਵੀ ਦਿੱਤੀ ਆ, ਕੰਪਨੀ ਬਾਗ ਲਿਖ ਕੇ ਵੀ ਦਿੱਤੀ ਆ ਕਿ ਇਹਦਾ ਕੋਈ ਹੱਲ ਕਰੋ, ਪਰ ਨਹੀਂ ਕੋਈ ਸੁਣਵਾਈ ਨਹੀਂ ਹੈਗੀ ਭਾਜੀ।
ਕਿਉਂ ਨਹੀਂ ਕੀਤਾ ਹੱਲ, ਕਿਉਂ ਨਹੀਂ ਕੀਤਾ ਜਾ, ਕੀ ਕਾਰਨ ਹੈ?
ਭਾਜੀ ਇਹ ਹੁਣ ਪਤਾ ਨਹੀਂ, ਇਸੇ ਗੱਲ ਅਸੀਂ ਤੁਹਾਨੂੰ ਸੱਦਿਆ ਕਿ ਇੱਥੇ ਆਓ, ਸਾਡੀ ਮਤਲਬ ਕਿ ਸੁਣਵਾਈ ਕਰੋ ਆ ਕੇ, ਤਾਂ ਕਿ ਇੱਥੋਂ ਦਾ ਮਸਲਾ ਹੱਲ ਹੋਵੇ।
ਹੁਣ ਕੀ ਮੰਗ ਕੀ ਕਰਦੇ?
ਭਾਈ ਮੰਗ ਆਪਣਾ ਜਿਹੜਾ ਪਾਣੀ ਦਾ ਇੱਥੇ ਨਾ ਖਲੋਵੇ, ਸੀਵਰ ਓਵਰ ਓਵਰਫਲੋ ਨਾ ਹੋਣ। ਹਾਂਜੀ।
ਇੱਕ ਮਿੰਟ ਮਾਤਾ, ਕੀ ਨਾਂ ਕੀ ਹੈ?
ਭਈ ਗਲੀ ਦੇ ਵਿੱਚ। ਮੇਰਾ ਨਾਮ ਸਰਜੀਤ ਕੌਰ।
ਕਿਹੜਾ ਮਹੱਲਾ ਹੈ ਜੀ?
ਇਹੋ ਚਾਰ ਨੰਬਰ ਗਲੀ।
ਤੇ ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਿਲ ਇਹੋ ਹੀ ਆ ਵੀ ਘਰਾਂ 'ਚ ਪਾਣੀ ਵੜਦਾ ਤੇ ਸੀਵਰ ਸਾਫ਼ ਨਹੀਂ ਹੁੰਦੇ ਤੇ ਗੰਦਗੀ ਬਹੁਤ ਆ।
ਅੱਛਾ ਜੀ।
ਜਾ ਕੇ ਵੇਖ ਸਕਦੇ ਜੇ, ਆਡੇ ਆਡੇ ਅੰਦਰ ਕੂੜਿਆਂ ਦੇ ਢੇਰ ਲੱਗੇ, ਜਾ ਕੇ ਗਲੀ 'ਚ ਵੇਖੋ। ਤੇ ਸਾਡੇ ਘਰਾਂ 'ਚ ਇੰਨਾ ਨਾ ਪਾਣੀ ਆ ਜਦੋਂ ਮੀਂਹ ਪੈਂਦਾ।
ਇਸ ਇਲਾਕੇ ਤੁਹਾਡੇ ਇਲਾਕੇ ਦਾ ਜਿਹੜਾ ਕੌਂਸਲਰ ਆ, ਉਹਨਾਂ ਨੂੰ ਦੱਸਿਆ ਇਸ ਬਾਰੇ?
ਅੱਗੇ ਅਸੀਂ ਆਖ ਦਿੰਨੇ ਹਾਂ ਤੇ ਮੁੰਡੇ ਘੱਲਦੇ ਹੀ ਤੇ ਆਂਦੇ ਸਾਡੇ ਕੋਲ ਅਜੇ ਬੰਦੇ ਨਹੀਂ, ਜਿੱਦਣ ਆਉਣਗੇ ਆ ਜਾਣਗੇ। ਤੇ ਕੀ ਕਰੀਏ?
ਇਹ ਕਿੰਨੀ ਦੇਰ ਹੋ ਗਈ ਮਾਤਾ ਜੀ, ਕਿੰਨੀ ਦੇਰ?
ਮਹੀਨਾ ਹੋ ਚੱਲਿਆ ਪੁੱਤ ਮੀਂਹ ਪੈਂਦੇ ਨੂੰ, ਉਦੋਂ ਦਾ ਪਾਣੀ ਇੱਧਰ।
ਆ ਇੱਥੋਂ ਪਾਣੀ ਪਰਾਂ ਨੂੰ ਜਾਂਦਾ ਸਾਡੀ ਗਲੀ ਦੇ ਵਿੱਚ।
ਹੁਣ ਕੀ ਮੰਗ ਕੀ ਕਰਦੇ ਜੀ?
ਆ ਅਸੀਂ ਇਹੋ ਆਨੇ ਵੀ ਸੀਵਰ ਸਾਫ਼ ਹੋਣੇ ਚਾਹੀਦੇ।
ਮੇਰਾ ਨਾਂ ਪ੍ਰੀਤੀ।
ਕਿਹੜਾ ਇਲਾਕਾ ਜੀ?
ਹਾਂ, ਕਿੱਥੋਂ ਦੇ ਰਹਿਣ ਵਾਲੇ ਜੇ?
ਇਹੀ ਸਾਡਾ ਇਲਾਕਾ ਹੈ।
ਤੁਹਾਡਾ ਨਾਮ ਦੱਸੋ, ਕਿਹੜੇ ਇਲਾਕੇ 'ਚ ਜੇ?
ਚਾਰ ਨੰਬਰ ਗਲੀ, ਚਾਰ ਨੰਬਰ ਗਲੀ ਬੁਰਜ ਵਾਲੀ।
ਅੱਛਾ, ਹਾਂ, ਕੀ ਮੁਸ਼ਕਲ ਆ ਰਹੀ
ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਹੈ ਕਿ ਸੀਵਰ ਵਾਲੇ ਆਉਂਦੇ ਨਹੀਂ, ਇੰਨੀਆਂ ਕੰਪਲੇਂਟਾਂ ਕਰੀਦੀਆਂ, ਆਉਂਦਾ ਕੋਈ ਵੀ ਨਹੀਂ ਆ।
ਤੁਹਾਨੂੰ?
ਨਾ ਕੂੜੇ ਵਾਲੇ ਆਉਂਦੇ ਆ, ਨਾ ਸੀਵਰ ਵਾਲੇ ਆਉਂਦੇ ਆ। ਸੀਵਰ ਭਰੇ, ਗਲੀਆਂ ਭਰੀਆਂ, ਬੱਚਿਆਂ ਕੋਲ ਰਾਤ ਸੁੱਤਾ ਨਹੀਂ ਜਾਂਦਾ ਵੀ, ਇੰਨਾ ਮੱਛਰ ਲੜਦਾ, ਇੰਨਾ ਗੰਦਗੀ ਆ।
ਹੂੰ ਹੂੰ
ਕਿੰਨੇ ਦੇਰ ਤੋਂ ਦਿੱਕਤ ਆ ਰਹੀ ਹੈ?
ਇੱਥੇ ਕਾਫੀ ਚਿਰ ਦਾ ਹੋ ਗਿਆ ਵਾ।
ਤੇ ਤੁਸੀਂ ਇਲਾਕੇ ਦੇ ਕੌਂਸਲਰ ਜਾਂ ਕਿਸੇ ਨੂੰ ਕਿਹਾ ਸੀ?
ਕਿਹਾ, ਬੜੀ ਵਾਰੀ ਕਿਹਾ, ਕੋਈ ਵੀ ਨਹੀਂ ਸੁਣਦਾ, ਕੋਈ ਵੀ ਨਹੀਂ ਸਾਡੀ।
ਕੋਈ ਸੁਣਵਾਈ ਨਹੀਂ ਹੋ ਰਹੀ?
ਨਹੀਂ, ਕੂੜੇ ਵਾਲੇ ਆਏ ਜਾਣ, ਆਂਦਾ ਕੋਈ ਵੀ ਨਹੀਂ ਇੱਥੇ।
ਇਹ ਤੁਹਾਨੂੰ ਕਿੰਨੇ ਸਮੇਂ ਤੋਂ ਪਿਛਲੇ ਦਿੱਕਤ ਆ ਰਹੀ ਹੈ?
ਹੋ ਹੀ ਗਏ ਛੇ ਸੱਤ ਮਹੀਨੇ ਤੋਂ ਹੋਈ।
ਅੱਛਾ, ਤੇ ਤੁਸੀਂ ਇੱਥੇ ਜਿਹੜੇ ਮਹੱਲੇ ਦੇ
ਮਹੀਨਾ ਤਾਂ ਹੋ ਹੀ ਚੱਲਿਆ ਮੀਂਹ ਪੈਂਦਿਆਂ ਨੂੰ।
ਤਾਲਮੇਲ ਕੀਤਾ ਵਾ?
ਨਹੀਂ ਜੀ, ਇਹ।
ਤਾਂ ਤੁਹਾਡਾ ਇਹ ਸਮੱਸਿਆ ਲੈ ਕੇ ਆਏ ਨੇ ਲੋਕ, ਕੀ ਮਾਮਲਾ ਹੈ?
ਮੈਂ ਵਾਰਡ ਨੰਬਰ ਸਤਾਰਾਂ ਤੋਂ, ਮੇਰੀ ਮਿਸਿਸ ਕਾਉਂਸਲਰ ਆ ਅਨੀਤਾ ਕੁਮਾਰੀ ਵੀਰੂ। ਪ੍ਰੋਬਲਮ ਇੱਥੇ ਕੋਈ ਨਹੀਂ ਜੀ। ਜਿੰਨੀਆਂ ਵੀ ਪ੍ਰੋਬਲਮਾਂ ਹੁੰਦੀਆਂ, ਰੋਜ਼ ਲਿਖ ਕੇ, ਲੋਕਾਂ ਦੀਆਂ ਸ਼ਿਕਾਇਤਾਂ ਲਿਖ ਕੇ, ਮੋਬਾਈਲ ਨੰਬਰ ਲਿਖ ਕੇ, ਡੇਲੀ ਟੂ ਡੇਲੀ ਆਪਾਂ ਆਪਣੇ ਹਲ ਜਿਹੜਾ ਸਾਡਾ ਵਾਰਡ ਦਾ ਜਈ ਆ, ਉਹਨੂੰ ਪਾਈਆਂ ਜਾਂਦੀਆਂ ਆ। ਡਾਇਰੀ ਆ ਮੇਰੇ ਕੋਲ, ਹਰ ਤਰੀਕ ਦੀ, ਹਰ ਵਾਰ ਦੀ ਲਿਖੀ ਦੀ, ਹਰ ਡੇਟ ਦੀ ਲਿਖੀ ਦੀ। ਆਪਾਂ ਸਿੱਧੀਆਂ ਉਸੇ ਵੇਲੇ ਸਿਲਸਿਲੇ ਲਿਖ ਕੇ ਬਕਾਇਦਾ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਉਹਨਾਂ ਨੂੰ ਪਾ ਦਿੰਦੇ ਆ ਕਿ ਆਹ ਡੇਟ ਵਾਈਜ਼ ਕਿ ਆਹ ਜਈ ਸਾਹਿਬ ਸ਼ਿਕਾਇਤਾਂ ਜੇ ਆਹ ਦੂਰ ਕਰਨੀਆਂ ਜੇ, ਠੀਕ ਹੈ। ਫਿਰ ਵੀ ਸਾਡੇ ਵੱਲੋਂ ਕੋਈ ਢਿੱਲ ਮੁੱਠ ਹੈਗੀ ਹੈ ਤੇ ਉਹਨੂੰ ਵੀ ਦੂਰ ਕੀਤਾ ਜਾਏ। ਲੋਕਾਂ ਦਾ ਸਾਰੇ ਲੋਕਾਂ ਨੂੰ ਪਤਾ ਆ ਕਿ ਕੀ ਮੇਜਰ ਪ੍ਰੋਬਲਮ ਕੀ ਆ। ਕੋਈ ਨਹੀਂ, ਉਹ ਵੀ ਸੋਲਵ ਹੋ ਜਾਊਗੀ। ਆਪਾਂ ਨਾਲੋਂ ਨਾਲ ਜਿਹੜੀਆਂ ਹੈਗੀਆਂ ਦੁੱਖ ਤਕਲੀਫਾਂ ਆਪਣੇ ਅਫਸਰਾਂ ਨੂੰ ਦੱਸਦੇ ਰਹਿੰਦੇ ਆ, ਠੀਕ ਹੈ, ਤੇ ਉਹਦੇ ਮੁਤਾਬਕ ਆਪਾਂ ਚੱਲਦੇ ਰਹਿੰਦੇ ਆ। ਕੋਈ ਵੀ ਹੌਲੀ ਹੌਲੀ ਹੈ। ਸੀਵਰੇਜ ਦੀ ਬਹੁਤ ਉੱਨੀ ਸੌ ਨੱਬੇ ਸਾਲਾਂ ਦਾ ਇਹ ਸੀਵਰੇਜ ਪਿਆ ਦਾ ਤੇ ਹੁਣ ਉਹ ਦੁਨੀਆ ਘੱਟ ਹੀ, ਹੁਣ ਦੁਨੀਆ ਹੋ ਗਈ ਜ਼ਿਆਦਾ ਤੇ ਸੀਵਰੇਜ ਉੱਥੇ ਦਾ ਉੱਥੇ ਖਲੋਤਾ ਆ। ਇਸ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ, ਉਹ ਵੀ ਠੀਕ ਕਰਾ ਦਾਂਗੇ। ਮੈਨੂੰ ਮਸ਼ੀਨ ਵੀ ਦਿੱਤੀ ਪਿੱਛੇ ਉਹਨਾਂ ਨੇ, ਪਿਛਲੇ ਹਫਤੇ ਪੂਰੀ ਮਸ਼ੀਨ ਲੱਗੀ ਆਪਣੀ, ਸੁਪਰ ਸਾਗਰ ਮਸ਼ੀਨ ਲੱਗੀ ਆ, ਆਪਣੇ ਅਠਾਸੀ ਫੁੱਟ ਰੋਡ ਤੋਂ ਲੱਗੀ ਆ ਤੇ ਆਪਣਾ ਕਾਲਾ ਮਾਲਾ ਚੌਂਕ ਸਾਡੇ ਸ਼ਮਸ਼ਾਨ ਘਾਟ ਤੱਕ ਕਰ ਗਈ ਆ ਸੀਵਰਾਂ ਦੀ ਸਫਾਈ, ਤੇ ਇਦਾਂ ਹੀ ਜਾਰੀ। ਫੇਰ ਕਹਿੰਦੇ ਸੀ ਅਗਲੇ ਹਫਤੇ ਦੇ ਦਾਂਗੇ, ਤੇ ਕੋਈ ਗੱਲ ਨਹੀਂ, ਇਦਾਂ ਚੱਲਦਾ ਰਹੇਗਾ ਕੰਮ। ਆਪਾਂ ਪਬਲਿਕ ਤੋਂ ਵੋਟਾਂ ਲਈਆਂ, ਅਸੀਂ ਉਹਨਾਂ ਦੇ ਪਹਿਰੇਦਾਰ ਆ।